ਅੱਜ ਤੁਹਾਡੇ ਵਾਸਤੇ ਦੋ ਸਵਰਾਜ ਲੈ ਕੇ ਆਇਆ ਇੱਕ ਲਾਲ ਇੱਕ ਨੀਲਾ ਚਟਾ ਠੀਕ ਹੈ ਤੇ ਗੱਲ ਪਹਿਲਾਂ ਸਵਰਾਜ ਦੀ ਕਰਾਂਗੇ ਪਹਿਲਾਂ ਤੁਹਾਨੂੰ ਦੱਸ ਦੇਣਾ ਖੜੇ ਕਿੱਥੇ ਆ ਜੱਲੋਵਾਲ ਪਿੰਡ ਖੜਿਆ ਤਹਿਸੀਲ ਮਲੋਤ ਜ਼ਿਲ੍ਹਾ ਫਤਿਹਗੜ ਸਾਹਿਬ ਖੰਨਾ ਫਤਿਹਗੜ ਸਾਹਿਬ ਸਿਰਫ 10 12 ਕਿਲੋਮੀਟਰ ਦੂਰ ਆ ਤੇ ਖੇੜੀ ਨੌ ਸਿੰਘ ਉਹ ਬਿਲਕੁਲ ਲਾਗੇ ਸਿਰਫ 3 ਕਿਲੋਮੀਟਰ ਤੇ ਆਉ ਤੁਹਾਨੂੰ ਪਤਾ ਹੀ ਆ ਵੀ ਕਿੰਨਾ ਦਾ ਪਿੰਡ ਆ ਖੇੜੀ ਨੌ ਸਿੰਘ ਤੇ ਗੱਲ ਕਰਦੇ ਆ ਸਵਰਾਜ 855 ਦੀ ਤੇ ਪਹਿਲਾਂ ਤਾਂ ਵਿੱਚੋਂ ਕੰਡੀਸ਼ਨ ਚੈੱਕ ਕਰਾਉਣੇ ਫਿਰ ਦੱਸਾਂਗੇ ਅੰਦਾਜ਼ਾ ਲਾਓ ਰੇਡੀਏਟਰ ਜਮਾਂ ਨਵਾਂ ਇੱਥੇ ਤੇ ਮਾਰੀ ਬਈ ਕੈਮਰਾ ਹਜੇ ਪਾਸੇ ਕਿਸੇ ਪਾਸੇ ਵੀ ਪੋਰਾ ਚਾਬੀ ਨਹੀਂ ਲੱਗੀ 19 ਮਾਡਲਾ ਚੌਕੜਾ ਟਾਇਰਾਂ ਦਾ ਹਜੇ ਤੱਕ ਨਾਲ ਦਾ ਤੇ ਬਈ ਆ ਸੀਲਾਂ ਚੈੱਕ ਕਰਾਂ ਸੀਲਾਂ ਹਜੇ ਉਵੇਂ ਤੱਕ ਹੀ ਲੱਗੀਆਂ ਪੰਜਣੇ ਪੈਰ ਦਾ ਇਹਨਾਂ ਦਾ ਵੀ ਚੈੱਕ ਕਰਾ ਦੋ ਚੌਕੜਾ ਟਾਇਰਾਂ ਦਾ ਨਾਲ ਦਾ ਹੈਗਾ ਆਪਾਂ ਤੁਹਾਨੂੰ ਪਹਿਲਾਂ ਮਾਰਕਾ ਚੈੱਕ ਕਰਾਉਣੇ ਆ ਟਾਇਰਾਂ ਦੇ ਤੇ ਆਹ ਦੇਖੋ 19 ਤੇ ਰਿੰਬਾਂ ਦਾ ਵੀ ਚੈੱਕ ਕਰਾ ਦੋ ਬਈ ਡਬਲ ਪੰਪ ਹੈ ਤੇ ਡਬਲ ਡਿਸਟ੍ਰੀਬਿਊਟਰ ਹੈ ਤੇ ਆਹ ਪਿਛਲਾ ਕਰੋ ਚੈੱਕ ਉਨੀਆਂ ਪਿਛਲਾ ਰੰਬੀ ਤੇ ਇੱਕ ਕਰਾ ਦੋ ਮੈਰਾਟਾਂ ਦੇ ਵਿੱਚੋਂ ਵੀ ਚੈੱਕ ਕਰਾ ਦੋ ਸਤਰੀ ਵਗੈਰਾ ਚੰਗੀ ਲੱਗੀ ਹੋਈ ਆ ਤੇ ਲੁਧਿਆਣੇ ਦਾ ਨੰਬਰ ਆ ਗਿਆ ਤੇ ਸੈਲਫ ਮਾਰ ਕੇ ਦਿਖਾ ਦਈਏ ਲੋ ਸੱਚ ਕਰੋ ਕਰੋ ਚੈੱਕ ਤੇ 2019 ਮਾਰ ਲਿਆ ਤੇ ਦੂਜੇ ਨਾਮ ਤੇ ਇਹ ਟਰੈਕਟਰ ਆ ਤੇ ਇਹਦਾ ਰੇਟ ਹੈਗਾ 6,25,000 ਰੁਪਇਆ ਮੌਕੇ ਤੇ ਜਿਹੜਾ ਮਾਨਤਾ ਨੂੰ ਹੋ ਜੂਗਾ ਤੇ ਪਿੱਛੋਂ ਵੀ ਬਾਈ ਮੜੀ ਦੀ ਕੰਡੀਸ਼ਨ ਚੈੱਕ ਕਰਾ ਦੋ ਲੈਂਕਾਂ ਲੁਕਾਂ ਦਾ ਹੈ ਨਾ ਡਬਲ ਡਿਸਟ੍ਰਿਬਿਊਟਰ ਆ ਉਥੇ ਕੈਮਰਾ ਮਾਰੀ ਬਾਈ ਜਿਹੜੀਆਂ ਅੰਗਲਿਸ ਵਾਲੀਆਂ ਪਿੰਨਾ ਹਜੇ ਉਹਦੇ ਨਿੱਪਲ ਵੀ ਨਹੀਂ ਉਤਰੇ ਤੇ ਇੱਧਰ ਆ ਗਿਆ 1995 ਮਾਡਲ ਸਵਰਾਜ 735 ਇਹ ਟਰੈਕਟਰ ਪਹਿਲੀ ਪਾਰਟੀ ਦੇ ਨਾਮ ਆ ਤੇ ਪਹਿਲੀ ਪਾਰਟੀ ਦੇ ਘਰੇ ਖੜਾ ਹੈਗਾ ਕੰਡੀਸ਼ਨ ਪੱਖੋਂ ਸਾਰਾ ओरिजिनल ਆ ਤੇ ਪਿਛਲੇ ਟਾਇਰਾਂ ਦੀ ਗੱਲ ਕਰੀਏ ਤਾਂ 70 ਤੋਂ 75 ਪੈਸੇ ਨੇ ਰਿੰਬਾਂ ਦਾ ਵੀ ਚੈੱਕ ਕਰਵਾ ਦੋ ਤੇ ਜੇ ਇਹਦੀ ਸਟਾਰਟਿੰਗ ਤੁਹਾਨੂੰ ਦਿਖਾਈਏ ਸਟਾਰਟਿੰਗ ਚੈੱਕ ਕਰੋਗੇ ਚਾਬੀ ਨਹੀਂ ਘੁਮਾਉਣ ਦਿੰਦਾ ਤੇ ਇਹਦਾ ਰੇਟ ਹੈਗਾ 150000 ਰੁਪਿਆ ਉਹਦੇ ਵਿੱਚੋਂ ਵੀ ਜਿਹੜਾ ਮਾਨਤਾਨ ਹੋ ਜਾਊਗਾ ਤੇ ਬਾਈਆਂ ਦਾ ਨੰਬਰ ਜਿਹੜਾ ਟਾਈਟਲ ਦੇ ਵਿੱਚ ਚੱਲੀ ਜਾਂਦਾਗਾ